ਕਿਵੇਂ ਹੋ ਜੀ? ਤੇ ਬਹੁਤ ਦਿਨਾਂ ਤੋਂ ਬਾਅਦ LIVE ਵਾਰਤਾ ਲਈ ਪ੍ਰਸਤੁਤ ਹੋਏ ਹਾਂ। ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀ ਕਿ ਦੇਖੋ, ਚੰਡੀਗੜ੍ਹ ਦੇ ਵਿੱਚ ਟੋਟਲ ਇੱਕ ਸੌ ਦਸ ਜਾਂ ਗਿਆਰਾਂ ਸਕੂਲ ਮੰਨੇ ਜਾਂਦੇ ਨੇ, ਠੀਕ, ਇੱਕ ਸੌ ਦਸ ਰਾਊਂਡ ਫਿਗਰ ਕਰ ਲੈਂਦੇ ਹਾਂ। ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਜੋ ਗੱਲ ਇੱਕ ਪਤੇ ਦੀ ਕਰਾਂਗਾ ਕਿ ਚੰਡੀਗੜ੍ਹ ਟੀਜੀਟੀ ਦੀਆਂ ਵੈਕੈਂਸੀਜ਼ ਆਈਆਂ। ਹਾਂ, ਸੰਖਿਆ ਜ਼ਿਆਦਾ ਨਹੀਂ ਹੈ। ਕਈ ਮੈਨੂੰ ਹੀ ਭੰਡਣ ਸ਼ੁਰੂ ਕਰ ਦੇਣਗੇ ਕਿ ਕੀ ਕਰੀ ਜਾਂਦਾ, ਬਕਵਾਸ ਮਾਰੀ ਜਾਂਦਾ ਆ, ਇੱਥੇ ਕਿਹੜੀਆਂ ਜ਼ਿਆਦਾ ਵੈਕੈਂਸੀਆਂ ਆਈਆਂ, ਕਿੰਨੇ ਕੁ ਲੋਕ ਲੱਗ ਜਾਣਗੇ। ਲੇਕਿਨ ਚੰਡੀਗੜ੍ਹ ਇੱਕ ਛੋਟੀ ਸਟੇਟ ਹੈ, ਤੁਹਾਨੂੰ ਪਤਾ ਯੂਟੀ ਹੈ, ਔਰ ਉੱਥੇ ਜਿੰਨੇ ਕੁ ਸਰਕਾਰੀ ਸਕੂਲ ਨੇ ਕਹਾਣੀਆਂ ਨੇ, ਟੋਟਲ ਇੱਕ ਸੌ ਦਸ ਜਾਂ ਇੱਕ ਸੌ ਗਿਆਰਾਂ ਦੇ ਤਕਰੀਬਨ ਜਿਹੜੀ ਹੈ ਉਹ ਸੰਖਿਆ ਉੱਥੇ ਸਰਕਾਰੀ ਚੰਡੀਗੜ੍ਹ ਦੇ ਟੀਜੀਟੀ ਪੀਜੀਟੀ ਪ੍ਰਾਇਮਰੀ ਸਕੂਲਾਂ ਨੂੰ ਮਿਲਾ ਕੇ ਬਣਦੀ ਹੈ, ਠੀਕ ਹੈ। ਔਰ ਜਦੋਂ ਇੰਨੀ ਘੱਟ ਸੰਖਿਆ ਦੇ ਬਾਵਜੂਦ ਵੀ ਹਰ ਡੇਢ ਸਾਲ ਬਾਅਦ, ਦੋ ਸਾਲ ਬਾਅਦ ਉਹ ਵੈਕੈਂਸੀ ਦੇ ਰਹੇ ਨੇ, ਤਾਂ ਇੱਕ ਵੱਡਾ ਹੀ ਕਾਰਨਾਮਾ ਕਹਾਂਗਾ ਕਿ ਉਹ ਵੈਕੈਂਸੀ ਫਿਰ ਵੀ ਵੈਕੈਂਸੀਜ਼ ਫਿਰ ਵੀ ਪ੍ਰੋਡਿਊਸ ਕਰ ਰਹੇ ਨੇ। ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਬਾਅਦ ਦੋ ਹਜ਼ਾਰ ਵੀਹ, ਇੱਕੀ, ਬਾਈ, ਫਿਰ ਤੇ ਫਿਰ ਚੌਵੀ, ਫਿਰ ਪੱਚੀ, ਲਗਾਤਾਰ ਉਹਨਾਂ ਨੇ ਵੈਕੈਂਸੀਜ਼ ਦਿੱਤੀਆਂ ਨੇ, ਠੀਕ ਹੈ। ਅਸੀਂ ਇਹਨਾਂ ਵੈਕੈਂਸੀਜ਼ ਦੀ ਗੱਲ ਕਰੀਏ, ਪਿਛਲੇ ਸਾਲ ਵੀ ਪੋਸਟਾਂ ਆਈਆਂ, ਬਹੁਤਿਆਂ ਦੀ ਜੁਆਇਨਿੰਗ ਉੱਥੇ ਹੋ ਗਈ ਟੀਜੀਟੀ ਪੀਜੀਟੀ। ਹੁਣ ਇੱਥੇ ਫਿਰ ਤੋਂ ਟੀਜੀਟੀ ਵੈਕੈਂਸੀ ਆਈਆਂ ਹੋਈਆਂ ਨੇ, ਹਾਲਾਂਕਿ ਅਪਲਾਈ ਹੋ ਚੁੱਕਿਆ ਹੈ। ਫੀਸ ਦੀ ਲਾਸਟ ਡੇਟ ਅੱਠ ਨੌ ਦੋ ਹਜ਼ਾਰ ਪੱਚੀ ਹੈ। ਇਹ ਮੈਂ ਵੀਡੀਓ ਕਿਉਂ ਖਾਸ ਤੌਰ ਤੇ ਬਣਾ ਰਿਹਾ? ਇਸ ਕਰਕੇ ਕਿਉਂਕਿ ਆਵਾਜ਼ ਚੱਕਣਾ ਬਹੁਤ ਜ਼ਰੂਰੀ ਹੈ ਕਿ ਜਦੋਂ ਚੰਡੀਗੜ੍ਹ ਦੇ ਵਿੱਚ ਇੰਨੇ ਘੱਟ ਸਕੂਲ ਹੋਣ ਦੇ ਬਾਵਜੂਦ ਵੀ ਪੋਸਟਾਂ ਨਿਕਲਦੀਆਂ ਰਹਿੰਦੀਆਂ ਨੇ, ਇੱਕਾ ਦੁੱਕਾ ਪੋਸਟ ਨਿਕਲਦੀਆਂ ਰਹਿੰਦੀਆਂ ਨੇ, ਤੇ ਪੰਜਾਬ 'ਚ ਤਾਂ ਕਈ ਗੁਣਾ ਜ਼ਿਆਦਾ ਸਕੂਲ ਨੇ। ਪੰਜਾਬ 'ਚ ਬਾਰਾਂ ਹਜ਼ਾਰ ਅੱਠ ਸੌ ਅੱਸੀ ਇਹ ਪ੍ਰਾਇਮਰੀ ਸਕੂਲ ਨੇ ਜੀ, ਠੀਕ ਹੈ। ਉੱਨੀ ਸੌ ਬਹੱਤਰ ਇਹ ਤੁਹਾਡੇ ਸੀਨੀਅਰ ਸੈਕੰਡਰੀ ਸਕੂਲ ਨੇ ਜੀ। ਮਿਡਲ ਸਕੂਲਾਂ ਦੀ ਗਿਣਤੀ ਛੱਬੀ ਸੌ ਸੱਤਰ ਹੈ ਮਿਡਲ ਸਕੂਲ ਦੀ, ਤੇ ਉੱਥੇ ਹੀ ਹਾਈ ਸਕੂਲ ਜੋ ਦਸਵੀਂ ਤੱਕ ਹੁੰਦੇ ਨੇ, ਠੀਕ ਹੈ, ਇਹਨਾਂ ਦੀ ਸੰਖਿਆ ਸਤਾਰਾਂ ਸੌ ਚਾਲੀ ਹੈ ਜੀ, ਠੀਕ ਹੈ, ਸਤਾਰਾਂ ਸੌ ਚਾਲੀ। ਯਾਨੀ ਚੰਡੀਗੜ੍ਹ ਤੋਂ ਕਹਿ ਸਕਦੇ ਹਾਂ ਕਿ ਕਈ ਗੁਣਾ ਜ਼ਿਆਦਾ, ਕਈ ਗੁਣਾ ਜ਼ਿਆਦਾ ਚੰਡੀਗੜ੍ਹ ਤੋਂ ਇੱਥੇ ਤੁਹਾਨੂੰ ਸਕੂਲ ਪੰਜਾਬ 'ਚ ਦੇਖਣ ਨੂੰ ਮਿਲਦੇ ਨੇ। ਲੇਕਿਨ ਜੋ ਲਾਸਟ ਵੈਕੈਂਸੀ ਆਈ ਸੀ ਉਹ ਸਕੂਲਸ ਦੇ ਵਿੱਚ ਪੀਜੀਟੀ ਦੀ ਗੱਲ ਕਰ ਲਈ, ਲੈਕਚਰਾਰ ਦੀ, ਤਾਂ ਬੇਟਾ ਜੀ ਉਹ ਆਈ ਸੀ ਦੋ ਹਜ਼ਾਰ ਇੱਕੀ ਦੇ ਵਿੱਚ, ਜਿਹਦੇ ਵਿੱਚ ਕੁਝ ਬੈਕਲੋਗ ਸੀ ਤੇ ਕੁਝ ਫਰੈਸ਼ ਵੈਕੈਂਸੀ ਸੀ। ਫਰੈਸ਼ ਬਹੁਤ ਘੱਟ ਸੀ, ਜ਼ਿਆਦਾਤਰ ਬੈਕਲੋਗ ਸੀ। ਉਸ ਤੋਂ ਬਾਅਦ ਇੱਕੀ ਦੇ ਵਿੱਚ ਹੀ ਲੈਕਚਰਾਰ ਫੇਰ ਤੋਂ ਦਿੱਤਾ ਗਿਆ ਕਾਂਗਰਸ ਸਰਕਾਰ ਦੁਆਰਾ, ਉਹਦਾ ਪੇਪਰ ਨਹੀਂ ਲਿਆ ਗਿਆ, ਉਹ ਕੈਂਸਲ ਹੋ ਗਈ। ਹੁਣ ਇੱਥੇ ਲੈਕਚਰਾਰ ਆਉਣ ਦੀ ਬਹੁਤ ਜ਼ਿਆਦਾ ਉਮੀਦ ਸੀ ਕਿ ਲੈਕਚਰਾਰ ਪੋਸਟ ਆਉਣਗੀਆਂ। ਚੰਡੀਗੜ੍ਹ ਦਾ ਨੋਟੀਫਿਕੇਸ਼ਨ ਇਹ ਹੈ ਜੀ, ਇੱਥੇ ਤੁਸੀਂ ਵੇਖ ਸਕਦੇ ਹੋ ਹਿੰਦੀ, ਮੈਥਸ, ਪੰਜਾਬੀ, ਠੀਕ ਹੈ। ਸਭ ਨਾਲੋਂ ਘੱਟ ਹਿੰਦੀ ਦੀਆਂ ਹੀ ਪੋਸਟਾਂ ਨੇ, ਸਿਰਫ ਚਾਰ ਪੋਸਟਾਂ ਨੇ। ਕਾਫੀ ਲੋਕਾਂ ਨੇ ਅਪਲਾਈ ਕੀਤਾ ਹੋਣਾ ਇਹਨਾਂ ਚਾਰ ਪੋਸਟਾਂ ਨੂੰ ਲੈ ਕੇ ਵੀ। ਲੇਕਿਨ ਗੱਲ ਇੱਥੇ ਇਹ ਹੈਗੀ ਹੈ ਕਿ ਜਦੋਂ ਪੰਜਾਬ ਦੀ ਅਸੀਂ ਗੱਲ ਕਰਦੇ ਹਾਂ ਕਿ ਇੰਨੀ ਵੱਡੀ ਸਟੇਟ ਹੋਣ ਦੇ ਬਾਵਜੂਦ ਵੀ ਇੱਥੇ ਪਿਛਲੇ ਸਾਢੇ ਤਿੰਨ ਸਾਲ ਤੋਂ ਕੋਈ ਵੈਕੈਂਸੀ ਨਹੀਂ ਆਈ। ਹੁਣ ਸਰਕਾਰ ਦੇ ਡੇਢ ਸਾਲ ਤੋਂ ਵੀ ਘੱਟ ਰਹਿ ਗਿਆ ਟਾਈਮ। ਹੁਣ ਵੈਸੇ ਵੀ ਫਲੱਡ ਵਗੈਰਾ ਦਾ ਚੱਲਦਾ ਪਿਆ ਹੈ ਪੰਜਾਬ ਦੇ ਵਿੱਚ, ਔਰ ਫਲੱਡ ਵਗੈਰਾ ਦੇ ਚੱਲਣ ਦੇ ਕਾਰਨ ਅਗਰ ਤੁਸੀਂ ਵੇਖੋਗੇ ਕਿ ਜੋ ਪੰਜਾਬ ਦੇ ਹਾਲਾਤ ਨੇ, ਇਕਨੋਮਿਕਲੀ ਵੀਕ ਤਾਂ ਪਹਿਲਾਂ ਹੀ ਕਿਹਾ ਜਾਂਦਾ ਹੈ ਪੰਜਾਬ ਨੂੰ, ਕਰਜ਼ੇ ਤੇ ਵੀ ਡੁੱਬਿਆ ਹੋਇਆ ਕਿਹਾ ਜਾਂਦਾ, ਦੂਸਰਾ ਸ਼੍ਰੀਲੰਕਾ ਤੱਕ ਕਿਹਾ ਜਾਂਦਾ ਪੰਜਾਬ ਨੂੰ। ਲੇਕਿਨ ਇਸ ਦੇ ਬਾਵਜੂਦ ਵੀ ਪੰਜਾਬ ਦੇ ਵਿੱਚ ਕਿ ਹੁਣ ਜੋ ਪੋਸਟਾਂ ਦੀ ਮੰਗ ਹੈ ਉਹ ਕਾਫੀ ਧੀਮੀ ਹੋ ਗਈ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਇਸ ਵੇਲੇ ਕਾਫੀ ਮੁਸ਼ਕਲ ਦਾ ਸਾਹਮਣਾ ਕਰ ਰਿਹਾ, ਫਾਈਨੈਂਸ਼ਲੀ ਤਾਂ ਵੀਕ ਹੋ ਹੀ ਰਿਹਾ ਕਿ ਇਸ ਦੌਰ ਦੇ ਵਿੱਚ ਕਿ ਇਸ ਸਾਲ ਫਿਰ ਪੋਸਟਾਂ ਆ ਸਕਣਗੀਆਂ। ਜੋ ਲੈਕਚਰਾਰ ਔਰ ਸਕੂਲ ਪ੍ਰਿੰਸੀਪਲਸ ਦੀ ਪੋਸਟਾਂ ਆਉਣੀਆਂ ਸੀ, ਸਕੂਲ ਪ੍ਰਿੰਸੀਪਲਸ ਦਾ ਪ੍ਰੋਮੋਸ਼ਨ ਹੀ ਹੋਣੇ ਆ ਹੁਣ, ਪੋਸਟਾਂ ਤਾਂ ਕੀ ਆਉਣੀਆਂ, ਜਿਹੜੀਆਂ ਆਲਰੇਡੀ ਸੀ ਉਹ ਵੀ ਕੈਂਸਲ ਹੋ ਗਈਆਂ। ਤਾਂ ਕੁੱਲ ਮਿਲਾ ਕੇ MASTER CADRE, LECTURER CADRE, ਕਿੰਨੀ ਕੁ ਉਮੀਦ ਹੁਣ ਅਸੀਂ ਰੱਖੀਏ? ਲੈਕਚਰਾਰ ਔਰ MASTER CADRE ਦੀ ਉਮੀਦ ਅਸੀਂ ਕਿੰਨੀ ਕੁ ਰੱਖੀਏ? ਕਿਉਂ ਹੋ ਗਿਆ ਬਈ ਇਸ ਇਸ ਤਰ੍ਹਾਂ ਕਿ ਅਸੀਂ ਹੁਣ ਉਮੀਦ ਵੀ ਨਹੀਂ ਰੱਖ ਰਹੇ? ਠੀਕ ਹੈ, ਤੁਹਾਨੂੰ ਪਤਾ ਹੈ ਕਿ ਹੜ੍ਹ ਦੇ ਹਾਲਾਤਾਂ ਦੇ ਕਾਰਨ ਹੁਣ ਪੰਜਾਬ ਔਰ ਫਾਈਨੈਂਸ਼ਲੀ ਕਰਜ਼ੇ 'ਚ ਡੁੱਬ ਸਕਦਾ ਹੈ, ਤੇ ਜੋ ਵੈਕੈਂਸੀਜ਼ ਆਉਣ ਦੀ ਉਮੀਦ ਸੀ ਉਹ ਵੀ ਮੇਰੇ ਖਿਆਲ 'ਚ ਕਾਫੀ ਲੋਕਾਂ ਨੇ ਛੱਡ ਦਿੱਤੀਆਂ। ਲੇਕਿਨ ਉਮੀਦ ਛੱਡਣੀ ਨਹੀਂ ਚਾਹੀਦੀ, ਕਿਉਂਕਿ ਸਰਕਾਰ ਨੇ ਦੁਬਾਰਾ ਸੱਤਾ 'ਚ ਆਉਣ ਦੇ ਵੀ ਹੱਥਕੰਡੇ ਅਪਣਾਉਣੇ ਨੇ, ਤੇ ਉਮੀਦ ਹੈ ਕਿ ਇਹ ਦੋ ਹਜ਼ਾਰ ਛੱਬੀ ਤੱਕ ਜ਼ਰੂਰ ਵੈਕੈਂਸੀਜ਼ ਦੇ ਕੇ ਜਾਣਗੇ। ਲੇਕਿਨ ਵੈਕੈਂਸੀਜ਼ ਤਾਂ ਹੀ ਆਉਣਗੀਆਂ ਜਦੋਂ ਯੂਨੀਅਨ ਕੋਈ ਕੰਮ ਕਰੇਗੀ। ਤੁਹਾਨੂੰ ਪਤਾ ਹੈ ਪਿਛਲੇ ਦਿਨਾਂ ਜੋ ਪ੍ਰਿੰਸੀਪਲਸ, ਹੈੱਡਮਾਸਟਰ, ਹੈੱਡਮਿਸਟਰੈਸ ਦੀਆਂ ਪੀਪੀਐਸਸੀ ਵੱਲੋਂ ਵੈਕੈਂਸੀਜ਼ ਨੂੰ ਵਾਪਸ ਲੈ ਲਿਆ ਗਿਆ, ਉਹ ਇਸ ਕਰਕੇ ਕਿਉਂਕਿ ਕੋਈ ਵੀ ਉੱਥੇ ਯੂਨੀਅਨ ਨਹੀਂ ਸੀ ਕਿ ਉਹਨਾਂ ਪੇਪਰਾਂ ਉਹਨਾਂ ਦੇ ਉੱਤੇ ਕੋਈ ਰਿਜ਼ਲਟ ਜਾਂ ਫਿਰ ਜੁਆਇਨਿੰਗ ਵਗੈਰਾ ਹੋ ਸਕਦੀ ਉਹਨਾਂ ਪੋਸਟਾਂ ਨੂੰ ਲੈ ਕੇ। ਉਹ ਇਸ ਕਰਕੇ ਜਦੋਂ ਯੂਨੀਅਨ ਨਹੀਂ ਹੁੰਦੀ ਹੈ ਮੈਦਾਨ ਦੇ ਵਿੱਚ, ਫਿਰ ਓਬਵੀਅਸਲੀ ਕੁਝ ਵੀ ਨਹੀਂ ਹੁੰਦਾ ਹੈ, ਠੀਕ ਹੈ। ਤੇ ਇਹ ਮੈਂ ਇਹ ਗੱਲ ਕਰਾਂਗਾ ਕਿ ਚੰਡੀਗੜ੍ਹ ਵਰਗੀ ਸਟੇਟ, ਯੂਟੀ ਸਟੇਟ, ਜਿਹਨੂੰ ਸਮਾਰਟ ਸਿਟੀ ਦਾ ਵੀ ਦਰਜਾ ਪ੍ਰਾਪਤ ਹੈਗਾ ਆ ਸਾਡੇ ਇੰਡੀਆ ਦੇ ਵਿੱਚ, ਉਹ ਹਰ ਡੇਢ ਸਾਲ ਬਾਅਦ, ਦੋ ਸਾਲ ਬਾਅਦ, ਠੀਕ ਹੈ। ਔਰ ਤੁਹਾਨੂੰ ਪਤਾ ਹੋਣਾ ਚਾਹੀਦਾ ਦੋ ਹਜ਼ਾਰ ਚੌਵੀ ਮਈ 'ਚ ਪੋਸਟਾਂ ਆਈਆਂ ਸੀ, ਸੌਰੀ ਜਨਵਰੀ ਫਰਵਰੀ 'ਚ ਪੋਸਟਾਂ ਆਈਆਂ ਸੀ ਟੀਜੀਟੀ ਦੀਆਂ, ਔਰ ਉਹਦਾ ਐਗਜ਼ਾਮ ਮਈ 'ਚ ਹੋ ਗਿਆ ਸੀ ਤੇ ਚੰਡੀਗੜ੍ਹ ਦਾ, ਠੀਕ ਹੈ। ਲੇਕਿਨ ਉਸ ਤੋਂ ਬਾਅਦ ਅਸੀਂ ਦੇਖੀਏ ਤਾਂ ਦੋ ਹਜ਼ਾਰ ਪੱਚੀ 'ਚ ਵੀ ਸਾਨੂੰ ਥੋੜ੍ਹੀ ਜਿਹੀ ਵੈਕੈਂਸੀ ਜ਼ਰੂਰ ਦੇਖਣ ਨੂੰ ਮਿਲ ਰਹੀ, ਲੇਕਿਨ ਮਿਲ ਰਹੀ ਹੈ, ਠੀਕ ਹੈ। ਇੱਥੇ ਤਾਂ ਸਿੱਖਿਆ ਮੰਤਰੀ ਸਾਹਿਬ ਹਰ ਸਾਲ ਵੈਕੈਂਸੀਜ਼ ਦੇਣ ਦਾ ਵਾਅਦਾ ਕਰਕੇ ਵੀ ਕੁਝ ਨਹੀਂ ਦੇ ਪਾਏ, ਯਾਨੀ ਕਿ ਕੈਲੰਡਰ ਤੱਕ ਜਾਰੀ ਨਹੀਂ ਹੋਇਆ। ਪੀਐਸ ਟੈਟ ਵੀ ਹਰ ਸਾਲ ਲੈਣ ਦਾ ਕੈਲੰਡਰ ਕੋਈ ਵੀ ਜਾਰੀ ਨਹੀਂ ਹੁੰਦਾ ਹੈ। ਲੇਕਿਨ ਇਸ ਦੇ ਬਾਵਜੂਦ ਤੁਹਾਨੂੰ ਦੱਸ ਦਈਏ ਕਿ ਪੀਐਸ ਟੈਟ ਪਾਸ ਕੀਤੇ ਗਏ ਕੈਂਡੀਡੇਟਸ ਦੀ ਸੰਖਿਆ ਬਹੁਤ ਜ਼ਿਆਦਾ ਹੋ ਚੁੱਕੀ ਹੈ ਤੇ ਬੇਰੋਜ਼ਗਾਰੀ ਦਾ ਆਲਮ ਇੱਥੋਂ ਤੱਕ ਹੈ ਕਿ ਲੋਕ ਇੰਨੇ ਵੈਲ ਕੁਆਲੀਫਾਈ ਹੋਣ ਦੇ ਬਾਵਜੂਦ ਵੀ ਚਾਰ ਚਾਰ ਪੰਜ ਪੰਜ ਹਜ਼ਾਰ ਦੇ ਵਿੱਚ ਸਕੂਲਾਂ ਦੇ ਵਿੱਚ ਪੜ੍ਹਾ ਰਹੇ ਨੇ, ਜੋ ਕਿ ਉਹਨਾਂ ਦੀ ਮਿਹਨਤ ਦਾ ਜੋ ਮੁੱਲ ਹੈ ਉਹ ਨਹੀਂ ਮੁੜ ਰਿਹਾ। ਤਾਂ ਕੁੱਲ ਮਿਲਾ ਕੇ ਮੈਂ ਇਹੀ ਕਹਾਂਗਾ ਕਿ ਚੰਡੀਗੜ੍ਹ ਵਰਗੀ ਸਟੇਟ, ਜਿੱਥੇ ਸਿਰਫ ਸੌ ਤੋਂ ਵੱਧ ਸਕੂਲ ਨੇ ਸਰਕਾਰੀ, ਉਹ ਹਰ ਸਾਲ ਕੁਛ ਨਾ ਕੁਛ ਵੈਕੈਂਸੀਜ਼ ਜਾਰੀ ਕਰਦੀ ਰਹਿੰਦੀ, ਜਿੱਥੋਂ ਜਿੱਥੋਂ ਬਣਦੀ ਹੈ ਪ੍ਰੋਡਿਊਸ ਕਰਦੀ ਹੈ। ਲੇਕਿਨ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਉੱਨੀ ਸੌ ਦੇ ਤਕਰੀਬਨ, ਠੀਕ ਹੈ, ਉੱਨੀ ਸੌ ਪਲੱਸ ਸੀਨੀਅਰ ਸੈਕੰਡਰੀ ਸਕੂਲ ਨੇ, ਠੀਕ ਹੈ, ਔਰ ਮਿਡਲ ਸਕੂਲ ਛੱਬੀ ਸੌ ਸੱਤਰ ਦੱਸੇ ਜਾਂਦੇ ਨੇ, ਜਿਹਦੇ ਵਿੱਚ ਚਾਰ ਸੌ ਸਕੂਲ ਮਰਜ ਕੀਤੇ ਜਾ ਚੁੱਕੇ ਨੇ, ਖਤਮ ਕੀਤੇ ਜਾ ਚੁੱਕੇ ਨੇ, ਖਤਮ ਹੋ ਰਹੇ ਨੇ ਇੱਕ ਤਰ੍ਹਾਂ ਦੇ ਨਾਲ, ਤੇ ਆਪਣੇ ਹਾਈ ਸਕੂਲਾਂ ਦੀ ਗਿਣਤੀ ਜਿਹੜੀ ਹੈ ਸਤਾਰਾਂ ਸੌ ਚਾਲੀ ਹੈ। ਕੀ ਈਟੀਟੀ ਦੀ ਵੈਕੈਂਸੀ ਆਵੇਗੀ? ਤੁਸੀਂ ਖੁਦ ਹੀ ਅੰਦਾਜ਼ਾ ਲਗਾ ਲਓ। ਤੇਈ ਸੌ ਚੌਂਹਠ ਈਟੀਟੀ, ਉਨਾਹਠ ਸੌ ਚੁਰਾਨਵੇਂ ਈਟੀਟੀ, ਹਾਲਾਂਕਿ ਕਾਫੀ ਪੈਂਡਿੰਗ ਪਈ ਹੈ ਵੈਕੈਂਸੀ, ਛਿਆਹਠ ਸੌ ਪੈਂਤੀ ਈਟੀਟੀ, ਠੀਕ ਹੈ, ਇਹਨਾਂ ਨੂੰ ਮਿਲਾ ਲੋਗੇ ਤਾਂ ਬਾਰਾਂ ਸੌ ਵੈਕੈਂਸੀ ਤਾਂ ਮੇਰੇ ਖਿਆਲ ਬਾਰਾਂ ਹਜ਼ਾਰ ਵੈਕੈਂਸੀ ਤਾਂ ਹੀ ਬਣ ਜਾਏਗੀ, ਠੀਕ ਹੈ। ਤਾਂ ਅੱਗੇ ਆਓਗੇ ਜਾਂ ਨਹੀਂ ਆਓਗੇ, ਲੇਕਿਨ ਕਾਫੀ ਹੱਦ ਤੱਕ ਇੱਥੇ MASTER CADRE ਔਰ ਲੈਕਚਰਾਰ ਦੀ ਵੈਕੈਂਸੀ ਬਹੁਤ ਹੱਦ ਤੱਕ ਵੈਕੈਂਟ ਪਈ ਹੋਈ ਹੈ। ਮਾ ਲੈਕਚਰਾਰ ਦੀ ਤਾਂ ਕਹਿੰਦੇ ਆ ਕਿ ਪੰਜਾਹ ਪਰਸੈਂਟ ਵੈਕੈਂਸੀ ਜਿਹੜੀ ਹੈ ਸਕੂਲਾਂ ਦੇ ਵਿੱਚ ਉਹ ਖਾਲੀ ਹੋ ਚੁੱਕੀ ਹੈ, ਬਸ ਪ੍ਰਮੋਸ਼ਨਸ ਕਰਕੇ ਹੀ ਲੈਕਚਰਾਰ ਭਰੇ ਜਾ ਰਹੇ ਨੇ। ਤੇ ਮੇਰੇ ਖਿਆਲ 'ਚ ਆਵਾਜ਼ ਉਠਾਉਣੀ ਚਾਹੀਦੀ ਹੈ। ਬਾਕੀ ਧੰਨਵਾਦ, ਸ਼ੁਕਰੀਆ।